ਪੰਜਾਬ ਦੇ ਕੋਈ ਪੰਦਰਾਂ ਸੌ ਤੋਂ ਵੱਧ ਜਿਹੜੇ ਆ ਪਿੰਡ ਜਿਹੜੇ ਆ ਇਸ ਪਾਣੀ ਦੀ ਬਾੜ੍ਹ ਦੀ ਕਰੋਪੀ ਦੇ ਨਾਲ ਡੁੱਬ ਗਏ ਆ। ਇੱਥੋਂ ਦੀ ਸਥਿਤੀ ਤੇ ਉੱਥੇ ਜਾ ਕੇ ਜਦੋਂ ਅਸੀਂ ਜਾਂਦੇ ਹਾਂ ਨਾ, ਉਦੋਂ ਪਤਾ ਲੱਗਦਾ ਕਿ ਲੋਕੀ ਕਿੰਨੀ ਕੁ ਤਰਾਸਦੀ ਦੇ ਵਿੱਚ ਤਰਾਹੀ ਤਰਾਹੀ ਕਰਦੇ ਪਏ ਆ।
ਦਸ ਪਿੰਡਾਂ ਦੇ ਡੇਢ ਸੌ ਦੇ ਲਗਭਗ ਜਿਹੜੇ ਮਰੀਜ਼ਾਂ ਨੇ ਆਪਣਾ ਚੈੱਕਅਪ ਕਰਾਇਆ, ਉਹਨਾਂ ਨੂੰ ਡੇਢ ਡੇਢ ਦੋ ਦੋ ਮਹੀਨਿਆਂ ਦੀ ਦਵਾਈਆਂ ਦੇ ਕਰਕੇ ਆਏ ਹਾਂ।
ਲੋਕਾਂ ਨੂੰ ਆਪਣਾ ਸਮਾਂ ਕੱਢਣਾ ਚਾਹੀਦਾ ਹੈ। ਅੱਜ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਨ ਦੀ ਲੋੜ ਹੈਗੀ ਹੈ। ਹੈ ਜੀ ਕਿ ਬੜੀ ਵੱਡੀ ਤਰਾਸਦੀ ਕਰੋਪੀ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਹੈ। ਬਾੜ੍ਹ ਦੀ ਇਹ ਪੀੜਤਾਂ ਦੇ ਵਿੱਚ ਅਸੀਂ ਸਭ ਲੋਕ, ਅੱਜ ਪੂਰਾ ਸਮਾਜ ਹੀ ਲੱਗਾ ਵਾ ਉਹਨਾਂ ਸੇ ਰਾਹਤ ਸਮੱਗਰੀ ਭੇਜਣੇ 'ਚ। ਅਸੀਂ ਇੱਕ ਸਵੈਮ ਸੇਵਕ ਹੈਗੇ ਹਾਂ ਔਰ ਸ਼ੁਰੂ ਤੋਂ ਸਾਕਾ ਤੋਂ ਸਿੱਖਦੇ ਆਏ ਹਾਂ ਕਿ ਸੇਵਾ, ਸਮਰਪਣ, ਤਿਆਗ ਦੀ ਭਾਵਨਾ ਲੈ ਕੇ ਆਰ ਐਸ ਐਸ ਦੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਉਹ ਪਰਿਵਾਰ ਜਿਹੜੇ ਉੱਥੇ ਅੱਜ ਉੱਜੜ ਗਏ ਆ, ਉਹ ਘਰ ਜਿਹੜੇ ਬੇਘਰ ਹੋ ਗਏ ਆ, ਉਹ ਲੋਕ ਜਿਹੜੇ ਇੱਕ ਨਿੱਕੀ ਨਿੱਕੀ ਰੋਜ਼ਮੱਰਾ ਦੀ ਚੀਜ਼ ਤੋਂ ਵੰਚਿਤ ਹੈ, ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਅੱਜ ਰਸਦ ਜਿਹੜੀ ਇੱਥੋਂ ਭੇਜੀ ਜਾ ਰਹੀ ਹੈ। ਇਹਨਾਂ 'ਚ ਤਰਪਾਲਾਂ, ਬਿਸਕਿਟ, ਦੁੱਧ, ਰਿਫਾਈਨਡ ਆਇਲ, ਮਸਟਰਡ ਆਇਲ, ਆਟਾ, ਚਾਵਲ, ਜੋ ਵੀ ਰੋਜ਼ਮੱਰਾ ਦੀ ਚੀਜ਼ ਹੈਗੀ ਆ, ਉਹ ਅਸੀਂ ਭੇਜ ਰਹੇ ਹਾਂ ਇੱਥੋਂ। ਸਾਡੇ ਸਾਥੀ ਸਾਰੇ ਇੱਥੇ ਲੱਗੇ ਆ, ਦਿਨ ਰਾਤ ਮਿਹਨਤ ਜਿਹੜੇ ਕਰਦੇ ਪਏ। ਪਿਛਲੇ ਪੰਜ ਛੇ ਦਿਨਾਂ ਤੋਂ ਅਸੀਂ ਲੱਗੇ ਹਾਂ। ਪਹਿਲਾਂ ਕੇਲਾ ਵੀ ਅਸੀਂ ਉੱਥੇ ਜਾ ਕੇ ਦੇ ਕੇ ਆਏ ਹਾਂ। ਐਕਚੁਅਲੀ ਐਸਾ ਹੈ ਕਿ ਪੰਜਾਬ ਦੇ ਕੋਈ ਪੰਦਰਾਂ ਸੌ ਤੋਂ ਵੱਧ ਜਿਹੜੇ ਆ ਪਿੰਡ ਜਿਹੜੇ ਆ ਇਸ ਪਾਣੀ ਦੀ ਬਾੜ੍ਹ ਦੀ ਕਰੋਪੀ ਦੇ ਨਾਲ ਡੁੱਬ ਗਏ ਆ, ਪੂਰੀ ਤਰ੍ਹਾਂ ਡੁੱਬ ਗਏ। ਲੋਕਾਂ ਦੇ ਘਰਾਂ 'ਚ ਅੱਠ ਅੱਠ ਦਸ ਦਸ ਫੁੱਟ ਪਾਣੀ ਆ ਗਿਆ। ਲੋਕਾਂ ਦੇ ਫਰਨੀਚਰ, ਘਰ ਦੇ ਸਮਾਨ ਸਭ ਕੁਝ ਸਭ ਖਰਾਬ ਹੋ ਗਏ ਆ ਔਰ ਲੋਕ ਛੱਤਾਂ ਦੇ ਉੱਤੇ ਤਰਪਾਲਾਂ ਲਾ ਕੇ ਬੈਠੇ ਆ ਕਈ ਦਿਨਾਂ ਤੋਂ ਔਰ ਅੱਗੇ ਵੀ ਉਹਨਾਂ ਨੂੰ ਆਪਣਾ ਫਿਊਚਰ ਨਜ਼ਰ ਨਹੀਂ ਆ ਰਿਹਾ। ਲੋਕਾਂ ਦੇ ਬੱਚੇ ਪੜ੍ਹਾਈ ਲਿਖਾਈ ਤੋਂ ਰਹਿ ਗਏ ਆ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਵਾ ਔਰ ਉਹਨਾਂ ਨੂੰ ਇਸ ਟਾਈਮ ਆਪਣੀਆਂ ਬਹੁਤ ਚਿੰਤਾ ਹੈਗੀ ਆ, ਕਿਉਂਕਿ ਚਿੰਤਾ ਇਸ ਸਮੇਂ ਹੈਗੀ ਹੈ ਕਿ ਮਨ ਜਿਹੜਾ ਉੱਥੇ ਜਾ ਕੇ ਇੰਨਾ ਕੁ ਵਿਚਲਿਤ ਹੁੰਦਾ, ਇੰਨੀ ਕੁ ਜ਼ਿਆਦਾ ਉੱਥੇ ਮਨ ਜਾ ਕੇ ਆਪਣੇ ਮਨ ਨੂੰ ਦਲਾਉਂਦਾ ਵਾ ਕਿ ਯਾਰ ਇਹ ਕੀ ਹੋ ਗਿਆ, ਬਣ ਗਿਆ। ਇੱਥੋਂ ਦੀ ਸਥਿਤੀ ਤੇ ਉੱਥੇ ਜਾ ਕੇ ਜਦੋਂ ਅਸੀਂ ਜਾਂਦੇ ਹਾਂ ਨਾ, ਉਦੋਂ ਪਤਾ ਲੱਗਦਾ ਕਿ ਲੋਕੀ ਕਿੰਨੀ ਕੁ ਤਰਾਸਦੀ ਦੇ ਵਿੱਚ ਤਰਾਹੀ ਤਰਾਹੀ ਕਰਦੇ ਪਏ ਗਏ ਆ। ਸੋ ਇਨਸਾਨ ਕੁਛ ਹੋ ਤੇ ਕਰ ਨਹੀਂ ਸਕਦਾ, ਲੇਕਿਨ ਮੈਂ ਚਾਹੁੰਦਾ ਕਿ ਲੋਕ ਆਪਣਾ ਦਸਵੰਧ ਕੱਢਣ, ਲੋਕ ਅੱਜ ਇਸ ਤਰਾਸਦੀ 'ਚ ਉਹਨਾਂ ਦਾ ਸਾਥ ਦੇਣ, ਕਿਉਂਕਿ ਸਮਾਜ ਕਲਿਆਣ ਤੋਂ ਉੱਪਰ ਕੁਛ ਨਹੀਂ ਗਾ। ਲੋਕਾਂ ਨੂੰ ਆਪਣਾ ਸਮਾਂ ਕੱਢਣਾ ਚਾਹੀਦਾ। ਅੱਜ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਨ ਦੀ ਲੋੜ ਹੈਗੀ ਹੈ। ਉਹ ਪਰਿਵਾਰ ਜਿਹੜੇ ਉੱਥੇ ਵੰਚਿਤ ਹੋਏ ਪਏ, ਜਿਹੜੇ ਉਸ ਤਰਾਸਦੀ ਦੇ ਕਰਕੇ ਪੂਰੇ ਨਿਸ਼ਚਲ ਹੋਏ ਪਏ ਗਏ ਆ, ਉਹਨਾਂ ਦੀ ਮਦਦ ਕਰਨ ਦੀ ਲੋੜ ਹੈਗੀ ਹੈ।
ਉਸ ਤੋਂ ਬਾਅਦ ਵੀ ਜਿਹੜਾ ਹੋਏਗਾ, ਉਸ ਤੋਂ ਬਾਅਦ ਵੀ
ਦੇਖੋ, ਇਸ ਤਰ੍ਹਾਂ ਵਾ ਕਿ ਇਹ ਤਰਾਸਦੀ ਦੇ ਨਾਲ ਜਦੋਂ ਪਾਣੀ ਥੱਲੇ ਆਉਣਾ ਵਾ, ਉੱਥੇ ਮਹਾਂਮਾਰੀ ਫੈਲਣੀ, ਕਿਉਂਕਿ ਪਸ਼ੂ ਧਨ ਦਾ ਬਹੁਤ ਨੁਕਸਾਨ ਹੋ ਗਿਆ ਵਾ। ਬਹੁਤ ਜੀਵ ਜੰਤੂ ਉੱਥੇ ਜ਼ਮੀਨ ਦੇ ਪਾਣੀ ਦੇ ਕਰਕੇ ਉਹਨਾਂ ਮਰ ਗਏ ਆ ਔਰ ਉੱਥੇ ਬਹੁਤ ਵੱਡੀ ਬਦਬੂ ਫੈਲ ਗਈ ਹੈ। ਪੋਲਟਰੀ ਫਾਰਮਾਂ ਦੇ ਵਿੱਚ ਮੁਰਗੀਆਂ ਬਾਹਰ ਆ ਗਈਆਂ ਵਾ, ਉਹਨਾਂ ਦੀ ਡੈਥ ਹੋਣ ਦੇ ਕਰਕੇ ਬਿਮਾਰੀ ਉੱਥੇ ਮਹਾਂਮਾਰੀ ਫੈਲਣੀ ਹੈ। ਔਰ ਅਸੀਂ ਜੋ ਅੱਜ ਭੇਜ ਰਹੇ ਹਾਂ, ਦੇਖੋ ਤੁਹਾਡੇ ਸਾਹਮਣੇ ਦਵਾਈਆਂ ਵੀ ਦੇ ਰਹੇ ਹਾਂ, ਕਿਉਂਕਿ ਇਹਦੀ ਪ੍ਰਕੋਪੀ ਦੇ ਕਰਕੇ ਲੋਕੀ ਇਹ ਤੋਂ ਬਹੁਤ ਜ਼ਿਆਦਾ ਪੀੜਿਤ ਹੋਣਗੇ ਔਰ ਉਹਨਾਂ ਦੀ ਮਦਦ ਵਾਸਤੇ ਅਸੀਂ ਹਮੇਸ਼ਾ ਹੀ ਹਾਜ਼ਰ ਹਾਂ, ਅੱਗੇ ਵੀ ਕਰਦੇ ਰਵਾਂਗੇ। ਦਵਾਈਆਂ ਦੇ ਕੈਂਪ ਉੱਥੇ ਲੱਗਣਗੇ। ਅੱਜ ਰੋਜ਼ਮੱਰਾ ਦੀ ਦਵਾਈਆਂ, ਜਿਵੇਂ ਕਿਸੇ ਦੀ ਕੋਈ ਇਨਫੈਕਸ਼ਨ ਹੈ, ਪੇਟ ਖਰਾਬ ਹੈ, ਕੋਈ ਬੀਪੀ ਹੈ, ਸ਼ੂਗਰ ਹੈ, ਬੁਖਾਰ ਹੈ ਕਿਸੇ ਨੂੰ, ਲੋਕਲ ਕਿਸੇ ਨੂੰ ਲੂਜ਼ ਮੋਸ਼ਨ, ਕੋਈ ਵੋਮਿਟਿੰਗ ਹੈ, ਉਹ ਦਵਾਈਆਂ ਜਿਹੜੀਆਂ ਜ਼ਰੂਰੀ ਰੋਜ਼ਮੱਰਾ ਦੀ ਹੈਗੀਆਂ, ਉਹ ਕੋਈ ਤਿੰਨ ਸੌ ਕਿੱਟਾਂ ਅਸੀਂ ਬਣਾਈਆਂ ਵਾ, ਜਿਹੜੀ ਕਿ ਇੱਕ ਪਰਿਵਾਰ ਨੂੰ ਅਸੀਂ ਦੇਵਾਂਗੇ ਤਾਂ ਕਿ ਲੋਕ ਦਵਾਈਆਂ ਤੋਂ ਨਾ ਰਹਿ ਜਾਣ, ਕੋਈ ਇਹ ਨਾ ਸੋਚੇ ਕਿ ਸਾਡੀ ਬਾਂਹ ਫੜਨ ਸੇ ਕੋਈ ਆਇਆ ਨਹੀਂ।
ਡਾਕਟਰਾਂ ਦੀ ਟੀਮ ਹੀ ਜਾਏਗੀ?
ਡਾਕਟਰਾਂ ਦੇ ਕੈਂਪ ਉੱਥੇ ਲੱਗੇ ਆ। ਅਸੀਂ ਦੋ ਦਿਨ ਪਹਿਲਾਂ ਵੀ ਅਸੀਂ ਸਾਡੇ ਰਾਸ਼ਟਰੀ ਮਹਾਸਚਿਵ ਤਰੁਣ ਸਿੰਘ ਜੀ ਉਹਨਾਂ ਨਾਲ ਗਏ ਸੀ, ਉੱਥੇ ਡਾਕਟਰਾਂ ਦੀ ਟੀਮ ਲਾਈ ਗਈ ਹੈ। ਸਾਡੀ ਸੇਵਾ ਭਾਰਤੀ ਦੇ ਮਾਧਿਅਮ ਦੇ ਨਾਲ ਮੈਡੀਕਲ ਦੀਆਂ ਟੀਮਾਂ ਉੱਥੇ ਘਰ ਘਰ, ਪਿੰਡ ਪਿੰਡ 'ਚ ਲੱਗੀ ਹੈ, ਜਿਹੜੀ ਉੱਥੇ ਲੋਕਾਂ ਦੀ ਸੇਵਾ ਦਿਨ ਰਾਤ ਕਰਦੀ ਪਈ ਹੈ।
ਜਿਹੜੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੇ ਪੰਜਾਬ ਦੇ ਵਿੱਚ ਆਪਦਾ ਆਈ ਹੜ੍ਹਾਂ ਦੀ, ਜਿਹਦੇ ਨਾਲ ਸਾਡਾ ਪੂਰਾ ਜਿਹੜਾ ਸਮਾਜ ਜਿਹੜਾ ਹੈ ਉੱਥੇ ਪਿੰਡਾਂ ਦਾ, ਉਹ ਬਹੁਤ ਜ਼ਿਆਦਾ ਕਦੇ ਨਾ ਬਾੜ੍ਹ ਦੇ ਨਾਲ ਗ੍ਰਸਿਤ ਹੈ। ਉਹਦੇ ਕਰਕੇ ਜਿਹੜੀ ਹੈ ਉੱਥੇ ਲੋਕਾਂ ਨੂੰ ਜਿਹੜੀ ਹੈ ਰਾਸ਼ਨ ਪਾਣੀ ਦੀ, ਬਰਤਨ ਤੋਂ ਲੈ ਕਰਕੇ ਉਹਨਾਂ ਦੇ ਚੁੱਲ੍ਹੇ ਚੌਂਕੇ ਤੱਕ ਜਿਹੜੇ ਹੈ ਰੁੜ ਗਏ ਹੈ। ਤੋ ਇਹ ਸਾਰੇ ਸਮਾਨਾਂ ਦੇ ਉੱਤੇ ਬਿਸਤਰ, ਮੈਟਰਸ, ਸਭ ਚੀਜ਼ਾਂ ਦੀ ਜ਼ਰੂਰਤ ਹੈ। ਤੋ ਸ਼ਹਿਰੀ ਸਮਾਜ ਵੀ ਜਿਹੜਾ ਉਹਨਾਂ ਦੇ ਨਾਲ ਪੂਰਾ ਕੰਧੇ ਨਾਲ ਕੰਧਾ ਮਿਲਾ ਕਰਕੇ ਜਿਹੜਾ ਕੰਮ ਕਰ ਰਿਹਾ, ਪੂਰਾ ਸਮਾਜ ਮਿਲ ਕਰਕੇ ਕੰਮ ਕਰ ਰਿਹਾ। ਤੋ ਸੇਵਾ ਭਾਰਤੀ ਦੇ ਬੈਨਰ ਥੱਲੇ ਜਿਹੜੇ ਹੈ ਰਾਹੁਲ ਜੀ ਨੂੰ ਵੀ ਪ੍ਰੇਰਨਾ ਮਿਲੀ, ਤੋ ਇਹਨਾਂ ਨੇ ਵੀ ਕਿਹਾ ਕਿ ਮੈਂ ਆਪਣਾ ਕੁਝ ਆਪਣੇ ਪਰਿਵਾਰ ਵੱਲੋਂ ਜਿਹੜਾ ਹੈ ਸਹਿਯੋਗ ਦੇਣਾ ਚਾਹੁੰਦਾ। ਉਸ ਨਿਮਿਤ ਅੱਜ ਜਿਹੜੀ ਹੈ ਪੂਰੀ ਰਾਸ਼ਨ ਦੀ ਗੱਡੀ ਜਿਹੜੀ ਭਰ ਕਰਕੇ ਹੈ ਇਹ ਭੇਜ ਰਹੇ ਆ। ਉਹਦੇ ਵਿੱਚ ਦਵਾਈਆਂ ਵੀ ਹੈ ਔਰ ਉਹਨਾਂ ਦੇ ਜਿਹੜਾ ਜ਼ਰੂਰੀ ਜਿਹੜਾ ਦਿਨ ਦਿਨ ਰਾਤ ਜਿਹੜਾ ਕੰਮ ਆਉਣ ਵਾਲਾ ਸਮਾਨ ਉਹ ਵੀ ਇਸ ਕਾਰ ਵਿੱਚ, ਗੱਡੀ ਦੇ ਵਿੱਚ ਹੈ। ਤੇ ਉੱਥੇ ਜਾ ਕਰਕੇ ਬਾੜ੍ਹ ਗ੍ਰਸਤੀ ਜਿਹੜਾ ਖੇਤਰ ਹੈ, ਜਿਹੜਾ ਦੁਰਗਮ, ਜਿੱਥੇ ਹਾਲੇ ਤੱਕ ਸਮਾਨ ਨਹੀਂ ਪਹੁੰਚਿਆ, ਉੱਥੇ ਜਾ ਕਰਕੇ ਸਾਰੇ ਸਮਾਨ ਦਾ ਵਿਤਰਨ ਕਰਨਗੇ।
ਉਸ ਤੋਂ ਬਾਅਦ ਵੀ ਜਾਂ ਲਗਾਤਾਰ।
ਹਾਂ, ਇਹ ਸਾਡੀ ਸੇਵਾ ਭਾਰਤੀ ਵੱਲੋਂ ਐਸੀ ਯੋਜਨਾ ਹੈ ਕਿ ਇਹ ਜਿਹੜਾ ਕੰਮ ਹੈ ਇੱਕ ਦਿਨ ਦਾ ਪ੍ਰੋਸੈਸ ਨਹੀਂ ਹੈ। ਬਾੜ੍ਹ ਤੋਂ ਬਾਅਦ ਜਿਹੜੀਆਂ ਉੱਥੇ ਕਾਫੀ ਪਰੇਸ਼ਾਨੀਆਂ ਆਉਣ ਵਾਲੀਆਂ ਹੈ, ਜਿਵੇਂ ਜੇ ਉੱਥੇ ਡੰਗਰ ਜਿਹੜੇ ਆ, ਮਵੇਸ਼ੀਆਂ ਦੀ ਬਹੁਤ ਜ਼ਿਆਦਾ ਹਾਨੀ ਹੋਈ ਹੈ, ਤੇ ਉੱਥੇ ਬਿਮਾਰੀ ਵਗੈਰਾ ਦੀ ਜਿਹੜੀ ਹੈ ਉੱਥੇ ਫੈਲਣ ਦਾ ਡਰ ਹੈ। ਤਾਂ ਸਾਡਾ ਡਾਕਟਰਾਂ ਦੀ ਟੀਮਾਂ ਦੇ ਨਾਲ ਜਿਹੜਾ ਕੰਸਰਨ ਹੋ ਗਿਆ, ਇੱਕ ਦੋ ਦਿਨ ਪਹਿਲੇ, ਮਤਲਬ ਸਮਝ ਲਈਏ ਬੁੱਧਵਾਰ, ਬੱਲ ਲੱਭੇ ਦਰਿਆ ਵਿਖੇ ਇੱਕ ਡਾਕਟਰਾਂ ਦਾ, ਜਿਹੜੇ ਅੰਮ੍ਰਿਤਸਰ ਦੇ ਵਿਸ਼ੇਸ਼ੱਗ ਡਾਕਟਰ ਡਾਕਟਰ ਤੁਲੀ ਦੁਆਰਾ ਇੱਕ ਆਪਣੀ ਟੀਮ ਦੇ ਨਾਲ ਉੱਥੇ ਇੱਕ ਸੇਵਾ ਭਾਰਤੀ ਦੇ ਬੈਨਰ ਥੱਲੇ ਇੱਕ ਕੈਂਪ ਲਗਾਇਆ ਗਿਆ, ਜਿੱਥੇ ਉੱਥੇ ਲਗਭਗ ਉੱਥੇ ਆਸ-ਪਾਸ ਦੇ ਪੰਜ ਸੱਤ ਦਸ ਪਿੰਡਾਂ ਦੇ ਡੇਢ ਸੌ ਦੇ ਲਗਭਗ ਜਿਹੜੇ ਮਰੀਜ਼ਾਂ ਨੇ ਆਪਣਾ ਚੈੱਕਅਪ ਕਰਾਇਆ, ਉਹਨਾਂ ਨੂੰ ਡੇਢ ਡੇਢ ਦੋ ਦੋ ਮਹੀਨਿਆਂ ਦੀ ਦਵਾਈਆਂ ਦੇ ਕਰਕੇ ਆਏ ਹੈ। ਤਾਂ ਅਗਲੀ ਯੋਜਨਾ ਦੇ ਵਿੱਚ ਵੀ ਹੈ ਕਿ ਹਰ ਐਤਵਾਰ ਜਿਹੜਾ ਹੈ ਇੱਕ ਬੇਸ ਕੈਂਪ ਬਣਾ ਕਰਕੇ, ਜਿੱਥੇ ਨਾਲ ਲੱਗਦੇ ਪੰਜ ਸੱਤ ਦਸ ਕੈਂਪ ਲੱਗਦੇ ਹੈ, ਤੋ ਅਗਲੇ ਐਤਵਾਰ ਚਾਰ ਪੰਜ ਜਗ੍ਹਾ ਦੇ ਉਸ ਬਾੜ ਗ੍ਰਸਿਤ ਖੇਤਰ ਦੇ ਵਿੱਚ ਮੈਡੀਕਲ ਕੈਂਪ ਲੱਗਣ ਜਾ ਰਹੇ ਹੈ, ਜਿੱਥੇ ਡਾਕਟਰ, ਸੀਨੀਅਰ ਡਾਕਟਰ ਵੀ ਰਹਿਣਗੇ ਤੇ ਉਹਦਾ ਨਾਲ ਜਿਹੜੇ ਮੈਡੀਕਲ ਕਾਲਜ ਦੇ ਜਿਹੜੇ ਸਟੂਡੈਂਟ ਵਿਦਿਆਰਥੀ ਹੈ, ਜਿਹੜੇ ਲਾਸਟ ਈਅਰ ਆਪਣਾ ਕਰ ਰਹੇ ਹੈ, ਉਹ ਉਹ ਵੀ ਨਾਲ ਉਹਨਾਂ ਦੇ ਨਾਲ ਸਹਾਇਕ ਦੇ ਨਾਤੇ ਜਿਹੜੇ ਉੱਥੇ ਜਾਣਗੇ। ਤਾਂ ਐਸੇ ਕੈਂਪਾਂ ਦੀ ਵੀ ਯੋਜਨਾ ਹੈ।
ਕਮਲ ਜੀ, ਤੁਸੀਂ ਗਰਾਊਂਡ ਜ਼ੀਰੋ ਤੱਕ ਹੋ ਕੇ ਆਏ ਹੋ, ਹਰ ਪਿੰਡਾਂ ਦੇ ਵਿੱਚ ਹੋ ਕੇ ਆਏ, ਤਕਰੀਬਨ ਕਾਫੀ ਚਿਰਾਂ ਤੋਂ ਜਾ ਰਹੇ ਹੋ। ਕਿੰਨਾ ਕੁ ਸਮਾਂ ਲੱਗੇਗਾ ਅਗਰ ਹੜ੍ਹ ਉਤਰਦਾ ਤੇ ਕਿੰਨਾ ਕੁ ਸਮਾਂ ਲੱਗ ਸਕਦਾ?
ਦੇਖੀਏ, ਇਹ ਜਿਹੜੀ ਪਰੇਸ਼ਾਨੀ ਹੈ ਇਸ ਫਸਲ ਦੀ ਨਹੀਂ ਹੈ, ਜਿਹੜੀ ਉੱਥੇ ਜਾਣਕਾਰੀ ਆਈ ਹੈ। ਦੇਖੋ, ਇਹ ਤੇ ਫਸਲ ਪੂਰੀ ਜਿਹੜੀ ਰੁੜੀ ਗਈ ਹੈ, ਲੇਕਿਨ ਜਿਹੜਾ ਉਹਦੇ ਨਾਲ ਜਿਹੜੀ ਹੈ ਬਾੜ ਦੇ ਨਾਲ ਜਿਹੜੀ ਰੇਤਾ ਬਾਲੂ ਆਈ ਹੈ, ਉਹ ਵੀ ਜ਼ਮੀਨਾਂ ਦੇ ਉੱਤੇ ਚੜ੍ਹ ਗਈ ਹੈ। ਔਰ ਉੱਥੋਂ ਦੇ ਜਿਹੜੇ ਉੱਥੋਂ ਦੇ ਲੋਕਾਂ ਦੇ ਨਾਲ ਗੱਲ ਕਰੀਏ ਤਾਂ ਕਹਿੰਦੇ ਇਹਨੂੰ ਚਲਾਉਣ ਵਾਸਤੇ, ਬੜਾ ਪੱਧਰਾ ਕਰਨ ਵਾਸਤੇ ਜ਼ਮੀਨ ਨੂੰ, ਇਹਨੂੰ ਦੋ ਦੋ ਤਿੰਨ ਤਿੰਨ ਮਹੀਨੇ, ਚਾਰ ਚਾਰ, ਹੋ ਸਕਦਾ ਕਿ ਅੱਗੇ ਕਣਕ ਦੀ ਫਸਲ ਵੀ ਕਈ ਜਗ੍ਹਾ ਜਿਹੜੇ ਬਿਲਕੁਲ ਦਰਿਆ ਦੇ ਲਾਗਲੇ ਪਿੰਡ ਹੈ, ਉੱਥੇ ਕਣਕ ਦੀ ਫਸਲ ਨੂੰ ਵੀ ਜਿਹੜੀ ਹੈ ਦਿੱਕਤ ਆਏਗੀ, ਉਹਨੂੰ ਵੀ ਬੀਜਣ ਵਾਸਤੇ ਜਿਹੜਾ ਸਮੇਂ ਲੱਗੇਗਾ, ਤਾਂ ਅਗਲੀ ਫਸਲ ਤੱਕ ਵੀ ਜਿਹੜੀ ਪਰੇਸ਼ਾਨੀ ਹੈ। ਤੋ ਗਰੀਬ ਗੁਰਬਾ ਤੇ ਇਹੋ ਜਿਹਾ ਵੀ ਹੈ, ਕਈ ਜਗ੍ਹਾ ਇੱਥੇ ਰਾਏ ਸਿੰਘ ਬਰਾਦਰੀ ਕਾਫੀ ਰਹਿੰਦੀ, ਉੱਥੇ ਕਾਫੀ ਗਰੀਬ ਗੁਰਬਾ ਰਹਿੰਦਾ ਹੈ, ਜਿਹਦਾ ਜਿਹੜਾ ਲੱਗਦਾ ਹੈ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਦਿਹਾੜੀ ਲਾਉਣ ਵਾਲੇ ਹੈ, ਕਿਉਂਕਿ ਖੇਤੀ ਦੇ ਵਿੱਚ ਵਾਢੀ ਵੁੱਢੀ ਦੇ ਟਾਈਮ 'ਤੇ ਜਿਵੇਂ ਜੀਰੀ ਵਢੀਣੀ ਸੀ, ਤਾਂ ਜੀਰੀ ਵੇਲੇ ਵੀ ਉਹਨਾਂ ਦੀ ਦਿਹਾੜੀਆਂ ਲੱਗਦੀਆਂ, ਅੱਗੇ ਆਉਣ ਵਾਲੇ ਉਹਨਾਂ ਦੀ ਦਿਹਾੜੀ ਦਾ ਵੀ ਜਿਹੜਾ ਹੈ ਉਹ ਦਿੱਕਤ ਹੈ। ਤੇ ਉਹਨਾਂ ਦਾ ਸਭ ਕੁਝ ਰੁੜ ਗੜ ਗਿਆ ਹੈ। ਹੁਣ ਤੇ ਰਾਸ਼ਨ ਜਾ ਰਿਹਾ ਹੈ, ਤਾਂ ਪੰਜ ਸੱਤ ਦਿਨਾਂ ਤੱਕ ਦੇ ਰਾਸ਼ਨ ਦੀ ਭਰਵਾਈ ਹੋ ਜਾਏਗੀ, ਉਸ ਤੋਂ ਬਾਅਦ ਕੀ ਹੈ?
ਇਸ ਕਰ ਦੀ ਵੀ ਚਿੰਤਾ ਕਰਦੇ ਹੋਏ ਸੇਵਾ ਭਾਰਤੀ ਨੇ ਆਪਣੀ ਇਸ ਤਰ੍ਹਾਂ ਯੋਜਨਾ ਬਣਾਈ ਕਿ ਲੰਬੇ ਸਮੇਂ ਤੱਕ ਜਿਹੜਾ ਕੰਮ ਕਰਾਂਗੇ, ਉੱਥੇ ਜਾ ਕਰਕੇ ਗਰਾਊਂਡ ਜ਼ੀਰੋ ਤੇ ਹੀ ਕਰਾਂਗੇ। ਉੱਥੇ ਚਿਕਿਤਸੀ ਸਹਾਇਤਾ, ਉਹਨਾਂ ਨੂੰ ਜਿਵੇਂ ਬਿਸਤਰ ਵਗੈਰਾ ਜਿਹੜੇ ਹੈ, ਮੰਨ ਲਓ ਫੋਲਡਿੰਗ ਬੈੱਡ ਵਗੈਰਾ ਦੀ ਜ਼ਰੂਰਤ ਹੈ, ਉਸ ਤਰ੍ਹਾਂ ਮੈਟਰਸ ਵਗੈਰਾ ਦੀ ਜ਼ਰੂਰਤ ਹੈ, ਸਟੋਵ ਦੀ ਜ਼ਰੂਰਤ ਹੈ, ਇਹ ਸਭ ਚੀਜ਼ਾਂ ਵੀ ਜਿਹੜੀਆਂ ਬਾਅਦ ਚ ਪ੍ਰੋਵਾਈਡ ਕਰਨ ਵਾਲੀਆਂ ਚੀਜ਼ਾਂ ਹੈ। ਕੱਪੜਿਆਂ ਦੀ ਜ਼ਰੂਰਤ ਹੈ, ਕਿਉਂਕਿ ਆਉਣ ਵਾਲੇ ਸਮੇਂ ਨਾਲ ਹੀ ਸਰਦੀ ਦਾ ਜਿਹੜਾ ਪ੍ਰਕੋਪ ਆ ਜਾਣਾ ਹੈ, ਤਾਂ ਉਹਨਾਂ ਦੇ ਸਾਰੇ ਕੱਪੜੇ ਵੀ ਜਿਹੜੇ ਹੈ ਉੱਥੇ ਰੁੜ ਗਏ ਹੈ ਇਸ ਬਾੜ ਦੇ ਵਿੱਚ, ਤਾਂ ਉਹਨਾਂ ਦੇ ਕੱਪੜਿਆਂ ਦੀ ਸੇਵਾ ਵੀ ਜਿਹੜਾ ਇਸ ਤਰ੍ਹਾਂ ਹੀ ਸਮਾਜ ਦੇ ਸਹਿਯੋਗ ਨਾਲ ਸੇਵਾ ਭਾਰਤੀ ਕਰਦੀ ਰਹੇਗੀ।